ਬਾਈ ਜੀ, ਅੱਜ ਇੰਨੀ ਜ਼ਿਆਦਾ ਧੁੰਦ ਪਈ ਆ ਤੇ ਗੱਡੀ ਆਪਣੀ ਜਾ ਰਹੀ ਸੀ, ਇੱਕਦਮ ਟਾਇਰ ਆ ਜਿਹੜਾ ਵੱਟੇ ਤੇ ਚੜ੍ਹਿਆ, ਇੱਟ ਪਈ ਆ ਰਸਤੇ 'ਚ, ਉਹ ਚੱਕਦੇ ਆਪਾਂ। ਤੁਹਾਨੂੰ ਵੀ ਇਹੋ ਜਿਹੀ ਕੋਈ ਵੀ ਚੀਜ਼ ਮਿਲਦੀ ਆ ਨਾ, ਤੇ ਆਪਣਾ ਚੱਕ ਦਿਆ ਕਰੋ ਇੱਟ ਵਗੈਰਾ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਇਹਨਾਂ ਕਾਰਨਾਂ ਕਰਕੇ ਹੁੰਦੇ ਨੇ। ਉਧਰੋਂ ਮਾਰੋ ਮਾੜਾ ਜਿਹਾ। ਕਿੱਥੇ ਪਿਆ? ਕਿੱਥੇ ਪਿਆ? ਆ ਦੇਖੋ ਮਿੱਤਰੋ, ਇੱਟਾਂ ਪਈਆਂ ਸੀਗੀਆਂ ਦੋ, ਆਹੀ ਕਾਰਨ ਹੁੰਦੀਆਂ ਐਕਸੀਡੈਂਟ ਹੋਣ ਦੇ। ਤੇ ਧੁੰਦ ਅੱਜ ਸਭ ਤੋਂ ਵੱਧ ਆ ਦੇਵੀਗੜ੍ਹ ਰੋਡ ਤੇ, ਪੇਵਾ ਰੋਡ ਤੇ। ਸਭ ਤੋਂ ਵੱਡਾ ਕਾਰਨ ਹੈ ਇਹ ਐਕਸੀਡੈਂਟ ਹੋਣ ਦਾ। ਤੁਸੀਂ ਵੀ ਕਰੋ ਇਦਾਂ ਦੇ ਕੰਮ।